ਦੀ ਚੜ੍ਹਦੀ ਕਲਾ ਵਾਸਤੇ, ਗੁਰੂ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਕੇ ਫਰਜ਼ੰਦਾਂ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਹੈ। ਅੱਜ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਦੇ ਵਾਰਸ ਟਰਾਲੀਆਂ ਟਰੈਕਟਰਾਂ ਤੇ ਬੈਠੇ ਜਾ ਰਹੇ ਹਨ। ਉਹ ਵੇਖਦੇ ਹਨ ਕਿ ਜੇ ਇੱਕ ਟਰਾਲੀ ਟਰੈਕਟਰ ਦੇ ਉੱਤੇ 50 ਜਣੇ ਬੈਠੇ ਆ ਨੌਜਵਾਨ, ਤੇ ਉਹਨਾਂ 50 ਵਿੱਚੋਂ ਕੋਈ ਇੱਕ ਦੋ ਹੀ ਸਾਬਤ ਸੂਰਤ ਨੇ, ਬਾਕੀ ਸਾਰਿਆਂ ਨੇ ਮੂੰਹ ਘਰੜ ਮਰੜ ਕੀਤੇ ਹੋਏ ਆ। ਭਲਾ ਦੱਸੋ, ਇਹੋ ਜਿਹਿਆਂ ਤੇ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਜੀ ਦੀ ਖੁਸ਼ੀ ਹੁੰਦੀ ਹੋਊ? ਜੇ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਜੀ ਦੀ ਖੁਸ਼ੀ ਦੇ ਪਾਤਰ ਬਣਨਾ ਤੇ ਨਾਈਆਂ ਦੀਆਂ ਦੁਕਾਨਾਂ ਤੋਂ ਕਿਨਾਰਾ ਕਰਕੇ ਸਾਬਤ ਸੂਰਤ ਹੋਵੋ ਭਾਈ। ਧੰਨ ਬਾਬਾ ਫਤਿਹ ਸਿੰਘ ਸਾਹਿਬ ਬਾਬਾ ਜੋਰਾਵਰ ਸਿੰਘ ਜੀ ਦੇ ਵਾਰਸ ਬਣੀਏ, ਵਜ਼ੀਰ ਖਾਨ ਦੇ ਵਾਰਸ ਨਾ ਬਣੀਏ। ਜਿਹੜੇ ਦਾੜੀਆਂ ਮੁੰਨਦੇ ਹਨ, ਮੂੰਹ ਮੁੰਨਦੇ ਨੇ, ਸਾਬਤ ਸੂਰਤ ਕੇਸਾਂ ਨੂੰ ਦਾਗ ਲਾਉਂਦੇ ਐ, ਉਹ ਫਿਰ ਗੰਗੂ ਬਾਹਮਣ ਦੀ ਕਤਾਰ ਦੇ ਵਿੱਚ ਖੜੇ ਨੇ। ਭਾਈ ਫਤਿਹ ਸਿੰਘ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਜੀ ਦੀ ਕਤਾਰ 'ਚ ਨਹੀਂ ਖੜੇ। ਇਸ ਗੱਲ ਦਾ ਕੋਈ ਰੰਜ ਕਰੇ ਤਾਂ ਕਰੀ ਜਾਵੇ, ਜੋ ਸੱਚ ਹੈ ਉਹ ਸੱਚ ਹੈ। ਧੰਨ ਮਾਤਾ ਗੁਜਰੀ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਤੇ ਨਮਸਕਾਰ ਹੈ। ਚੋਜੀ ਪ੍ਰੀਤਮ।